ਤੁਸੀਂ ਜਾਣਦੇ ਹੀ ਹੋ, ਅਮਿਤ ਦਾਖਾ ਜੀ ਬੈਠੇ ਆ, ਸੀਈਓ ਪੰਜਾਬ ਇਨਵੈਸਟ ਤੇ। ਮੇਰੇ ਰਾਈਟ ਤੇ ਜਸਬੀਰ ਸਿੰਘ ਜੀ ਹੈਗੇ, ਇਹ ਸੀਈਓ ਹੈਗੇ ਅੰਬਰ ਐਂਟਰਪ੍ਰਾਈਜ਼ਸ ਦੇ। ਇਹ ਪੰਜਾਬੀ ਹੈ, ਪੁਰਾਣੇ ਇਨਵੈਸਟਰ ਹੈ ਪੰਜਾਬ ਤੋਂ, ਪਰ ਇਹ ਫਿਰ ਕਿਤੇ ਚਲੇ ਗਏ ਸੀ, ਹੁਣ ਇਹਨਾਂ ਨੂੰ ਅਸੀਂ ਵਾਪਸ ਲੈ ਕੇ ਆਏ ਹਾਂ। ਇਹ ਜਿਹੜਾ ਐਂਬਰ ਗਰੁੱਪ ਹੈ, ਜੇ ਤੁਸੀਂ ਸੁਣਿਆ ਹੋਵੇ, ਇਹ ਕਈ ਕੰਪਨੀਆਂ ਲਈ ਏਅਰ ਕੰਡੀਸ਼ਨਰ ਬਣਾਉਂਦੇ ਆ। ਏਅਰ ਕੰਡੀਸ਼ਨਰ ਇੱਕ ਤਾਂ ਹੋ ਗਏ ਸਿੰਪਲ, ਜਿਸ ਤਰ੍ਹਾਂ ਇਹ ਸਾਰੀ ਕੰਪਨੀਆਂ ਲਈ ਬਣਾਉਂਦੇ ਆ, ਉਹਦੇ ਵਿੱਚ ਡਾਈਕਨ, ਮਿਤਸੂਬਿਸ਼ੀ, ਪੈਨਾਸੋਨਿਕ, ਹਿਟੈਚੀ, ਫੁਜਿਤਸੂ ਜਨਰਲ, ਐਲਜੀ, ਸੈਮਸੰਗ, ਵੋਲਟਾਸ, ਗੋਦਰੇਜ, ਤੁਸੀਂ ਨਾਮ ਲਓ, ਕੋਈ ਵੀ ਏਸੀ ਹੋਵੇ, ਉਹ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀਆਂ 'ਚ ਬਣਦੇ ਆ। ਇਹਨਾਂ ਦੀਆਂ ਜਿਹੜੀਆਂ ਮੈਨੂਫੈਕਚਰਿੰਗ ਫੈਸਿਲਿਟੀਜ਼ ਹੈ, ਗਲੋਬਲੀ ਤੇਤੀ ਹੈਗੀਆਂ ਤੇ ਬਾਰਾਂ ਸੇਲਜ਼ ਆਫਿਸਿਸ ਹੈਗੇ ਆ ਵਰਲਡ ਓਵਰ। ਇਹ ਜਿਹੜੇ ਸਿਸਟਮ ਬਣਾਉਂਦੇ ਆ, ਇਹ ਰੇਲਵੇਜ਼ ਲਈ ਵੀ ਬਣਾਉਂਦੇ ਆ, ਡਿਫੈਂਸ ਲਈ ਵੀ ਬਣਾਉਂਦੇ ਆ। ਆਲਰੇਡੀ ਰਾਜਪੁਰੇ ਚ ਇਹਨਾਂ ਦੀ ਪ੍ਰੈਜ਼ੈਂਸ ਹੈਗੀ ਆ, ਆਰ ਐਂਡ ਡੀ ਸੈਂਟਰ ਉੱਥੇ ਇਹਨਾਂ ਦਾ ਇੱਕ ਹੈਗਾ ਤੇ ਪਲੱਸ ਇਹ ਉੱਥੇ ਇੱਕ ਮੈਨੂਫੈਕਚਰਿੰਗ ਫੈਸਿਲਿਟੀ ਹੈ ਜਿਹਦੇ ਵਿੱਚ ਇਹ ਕੀ ਹਾਂਜੀ ਸ਼ੀਟ ਮੈਟਲ ਬਣਾਉਂਦੇ ਆ।
ਸ਼ੀਟ ਮੈਟਲ ਸ਼ੀਟ ਮੈਟਲ ਤੇ ਆਰ ਐਂਡ ਡੀ ਕਰ।
ਉਹ ਜਿਹੜੀ ਸ਼ੀਟ ਮੈਟਲ ਹੈ, ਉਹ ਡਿਫਰੈਂਟ ਕੰਪੋਨੈਂਟਸ ਚ ਯੂਜ਼ ਹੁੰਦੀ ਹੈ। ਅੱਜ ਜਿਹੜਾ ਇਹ ਅਨਾਉਂਸ ਕਰਨ ਜਾ ਰਹੇ ਆ, ਨਵਾਂ R and D centre announce ਕਰਨ ਜਾ ਰਹੇ ਆ, ਜਿਹੜਾ ਕਿ ਰਾਜਪੁਰੇ ਚ ਆਏਗਾ, ਉਹਦੇ ਚ ਹਜ਼ਾਰ ਹਾਈਲੀ ਪੇਡ ਟੈਕਨੀਕਲ ਜੌਬਸ ਹੋਣਗੀਆਂ ਔਰ ਪੰਜ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਹੋਏਗੀ। ਇਹ ਜਿਹੜਾ ਇਹਨਾਂ ਦਾ ਗਰੁੱਪ ਹੈ, ਇਹਨਾਂ ਦਾ ਟੋਟਲ ਰੈਵਨਿਊ ਦਸ ਹਜ਼ਾਰ ਕਰੋੜ ਹੈ ਔਰ ਮਾਰਕੀਟ ਕੈਪ ਜਿਹੜਾ ਇਹਨਾਂ ਦਾ ਹੈਗਾ ਸਤਾਈ ਹਜ਼ਾਰ ਕਰੋੜ ਰੁਪਇਆ ਇਹਨਾਂ ਦਾ ਮਾਰਕੀਟ ਕੈਪ ਹੈ। ਇਹ ਜਿਹੜੀਆਂ ਇਹ ਇਨਵੈਸਟਮੈਂਟਸ ਲੈ ਕੇ ਆ ਰਹੇ ਆ, ਇਹਦੇ ਨਾਲ ਦੋ ਚੀਜ਼ਾਂ ਪ੍ਰੂਵ ਹੁੰਦੀਆਂ। ਇੱਕ ਤਾਂ ਇਹਨਾਂ ਦੀ ਹੁਣ ਤਸੱਲੀ ਹੈ ਕਿ ਟਾਈਮ ਹੈ ਵੀ ਹੁਣ ਪੰਜਾਬ ਵਿੱਚ ਆਪਾਂ ਐਕਸਪੈਂਡ ਕਰੀਏ।
ਪੰਜਾਬ ਇਨਵੈਸਟ ਦੇ ਇਹਨਾਂ ਨੇ ਸਿਸਟਮ ਸਮਝੇ ਆ। ਹੁਣ ਵੀ ਅਸੀਂ ਰਸਤੇ 'ਚ ਆ ਰਹੇ ਸੀਗੇ ਤੇ ਇਹਨਾਂ ਨੂੰ ਅਸ਼ਿਓਰ ਕੀਤਾ ਗਿਆ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਰੇ ਸਾਨੂੰ ਅਪਰੂਵਲ ਐਪਲੀਕੇਸ਼ਨ ਦਿਓ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਸਾਰੇ ਅਪਰੂਵਲ ਅਸੀਂ ਦੇ ਦਾਂਗੇ। ਦੂਜੀ ਗੱਲ, ਇਹ ਪ੍ਰੂਵ ਕਰਦੀ ਹੈ ਜੇ ਆਰ ਐਂਡ ਡੀ ਸੈਂਟਰ ਇੱਥੇ ਆ ਰਿਹਾ ਤੇ ਸਕਿੱਲ ਦੀ ਅਵੇਲੇਬਿਲਟੀ ਪੰਜਾਬ 'ਚ ਹੈਗੀ ਆ। ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਦੱਸਿਆ, ਮੈਂ ਇੱਕ ਵਾਰੀ ਅੱਜ ਦੁਬਾਰਾ ਰਿਪੀਟ ਕਰਨ ਜਾ ਰਿਹਾ ਕਿ ਆਪਣੀ ਮੋਹਾਲੀ ਦੇ ਹੀ ਆਸ-ਪਾਸ, ਰਾਜਪੁਰਾ ਵੀ ਮੋਹਾਲੀ ਦੇ ਨੇੜੇ ਹੀ ਆ ਜਾਂਦਾ, ਏਅਰਪੋਰਟ ਤੋਂ ਅੱਧੇ ਪੌਣੇ ਘੰਟੇ ਦਾ ਰਸਤਾ ਹੈ। ਆਈਐਸਬੀ ਹੈ, ਪਲਕਸ਼ ਹੈ, ਆਈਆਈਟੀ ਰੋਪੜ ਹੈ, ਚਿਤਕਾਰਾ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ, ਪੈਕ ਪੰਜਾਬ ਇੰਜੀਨੀਅਰਿੰਗ ਕਾਲਜ, ਆਈਸੈਕ, ਥਾਪਰ ਇੰਜੀਨੀਅਰਿੰਗ ਕਾਲਜ, ਇਹ ਸਾਰਾ ਵਿਦਇਨ ਸੌ ਕਿਲੋਮੀਟਰ ਮੋਹਾਲੀ ਦੇ ਵਿੱਚ ਹੈਗਾ। ਇੰਨਾ ਸਕਿੱਲ ਸੈਂਟਰ ਸੌ ਕਿਲੋਮੀਟਰ ਦੇ ਵਿੱਚ ਘੱਟ ਹੀ ਸ਼ਹਿਰਾਂ 'ਚ ਹੋਏਗਾ, ਜੇ ਹੈਗਾ ਵੀ ਹੈ ਕਿਤੇ। ਫਿਰ ਪੰਜਾਬ 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ 'ਚ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਸੋ ਮੈਂ ਦੁਬਾਰਾ ਦੁਬਾਰਾ ਕਹਿੰਦਾ ਕਿ ਜਿਹੜਾ ਸਕਿੱਲ ਦੀ ਕਮੀ ਆਪਣੇ ਹੈ ਨਹੀਂ। ਇਹਨਾਂ ਨੇ ਪਲਾਂਟ ਜ਼ਰੂਰ ਬਾਹਰ ਲਗਾ ਲਏ, ਇਹ ਮੇਰੇ ਕੋਲ ਬੈਠੇ ਆਪ ਦੱਸਣਗੇ, ਪਰ ਹਰ ਜਗ੍ਹਾ ਵੀਹ ਪੱਚੀ ਪਰਸੈਂਟ ਤੋਂ ਲੈ ਕੇ ਚਾਲੀ ਪਰਸੈਂਟ ਪੰਜਾਬੀ ਹੀ ਕੰਮ ਕਰਦੇ ਹੋਣੇ। ਕਿਉਂ? ਕਿਉਂਕਿ ਅੱਗੇ ਕੀ ਹੁੰਦਾ ਸੀਗਾ ਕਿ ਉਹਨਾਂ ਨੂੰ ਜੌਬ ਓਪਰਚੁਨਿਟੀਜ਼ ਘੱਟ ਸੀ ਇੱਥੇ। ਅਸੀਂ ਉਹ ਓਪਰਚੁਨਿਟੀਜ਼ ਕ੍ਰੀਏਟ ਕਰ ਰਹੇ ਹਾਂ ਤਾਂ ਕਿ ਸਾਡੇ ਪੰਜਾਬੀ ਯੂਥ ਨੂੰ ਬਾਹਰ ਨਾ ਜਾਣਾ ਪਵੇ, ਉਹ ਇੱਥੇ ਹੀ ਕੰਮ ਕਰਨ, ਆਪਣੇ ਕਲਚਰ ਦੇ ਕੋਲ ਰਹਿਣ, ਆਪਣੇ ਘਰਦਿਆਂ ਦੇ ਕੋਲ ਰਹਿਣ, ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿਣ। ਔਰ ਕੰਪਨੀਆਂ ਨੂੰ ਵੀ ਜਿਹੜਾ ਸਕਿੱਲ ਹੈ ਪੰਜਾਬ 'ਚ, ਉਹ ਘੱਟੋ ਘੱਟ ਚਾਲੀ ਤੋਂ ਪੰਜਾਹ ਪਰਸੈਂਟ ਸਸਤਾ ਮਿਲਦਾ। ਕਾਸਟ ਆਫ ਲਿਵਿੰਗ ਇੱਥੇ ਘੱਟ ਹੈ। ਤੁਸੀਂ ਬੈਂਗਲੌਰ ਚਲੇ ਜਾਓ, ਮਦਰਾਸ ਚਲੇ ਜਾਓ, ਚੇਨਈ ਚਲੇ ਜਾਓ, ਕਾਸਟ ਆਫ ਲਿਵਿੰਗ ਉੱਥੇ ਬਹੁਤ ਜ਼ਿਆਦਾ ਹੈ। ਇਨਫਰਾਸਟ੍ਰਕਚਰ ਦਾ ਉੱਥੇ ਬਹੁਤ ਬੁਰਾ ਹਾਲ ਹੋ ਗਿਆ because of over ਕਰਾਊਡਿੰਗ। ਉੱਥੇ ਬੈਂਗਲੌਰ ਚਲੇ ਜਾਓ, ਪਤਾ ਹੀ ਨਹੀਂ ਲੱਗਦਾ ਵੀ ਟ੍ਰੈਫਿਕ 'ਚ ਤੁਸੀਂ ਕਿੰਨੀ ਦੇਰ ਬੈਠਣਾ, ਦੋ ਘੰਟੇ ਬੈਠਣਾ, ਢਾਈ ਘੰਟੇ ਬੈਠਣਾ, ਕੁਝ ਨਹੀਂ ਪਤਾ। ਆਪਣੇ ਮੋਹਾਲੀ ਵਿੱਚ ਇੰਟਰਨੈਸ਼ਨਲ ਏਅਰਪੋਰਟ ਹੈ, ਏਅਰਪੋਰਟ ਤੋਂ ਜਿਹੜਾ IT city ਹੈ ਸਾਡੀ, ਪੰਦਰਾਂ ਮਿੰਟ ਵੀਹ ਮਿੰਟ ਤੋਂ ਪਹੁੰਚ ਜਾਂਦਾ। ਇਹਨਾਂ ਨੇ ਰਾਜਪੁਰੇ ਲਗਾਣੀ ਹੈ ਫੈਕਟਰੀ, ਉੱਥੇ ਡਿਪੈਂਡਿੰਗ ਅਪਨ ਦੀ ਟ੍ਰੈਫਿਕ ਤੀਹ ਮਿੰਟ ਤੋਂ ਪੰਤਾਲੀ ਮਿੰਟ ਚ ਪਹੁੰਚ ਜਾਣਗੇ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਆਪਣੇ ਸੂਬੇ ਲਈ ਕਿ ਐਂਬਰ ਐਂਟਰਪ੍ਰਾਈਜ਼ਸ ਦਾ ਇਹ ਆਰ ਐਂਡ ਡੀ ਸੈਂਟਰ ਇੱਥੇ ਬਣਨ ਜਾ ਰਿਹਾ। ਔਰ ਇਹ ਆਰ ਐਂਡ ਡੀ ਸੈਂਟਰ ਆਪਣੇ ਪ੍ਰੋਡਕਟਸ ਲਈ ਤਾਂ ਬਣਾਉਣਗੇ, ਜੇ ਫਰਦਰ ਵੀ ਕਿਸੇ ਨੂੰ ਹੈਲਪ ਚਾਹੀਦੀ ਹੋਏਗੀ, ਉਹ ਵੀ ਇਹ R and D centre they will Put it open for them to use.